ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ ਜੋ 403 ਅੰਗ ਤੇ ਆਉਂਦਾ ਹੈ। ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ। YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਲੜੀਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਥਿਆ ਵੀ ਚੱਲ ਰਹੀ ਹੈ ਲਾਈਵ, ਰਾਤ ਨੂੰ 8:15 ਵਜੇ ਹੋਈਦਾ ਹੈ YouTube ਤੇ। ਆਸਾ ਘਰ 11ਵਾਂ ਮਹੱਲਾ ਪੰਜਵਾਂ। ਘਰ 11 ਨਹੀਂ ਕਹਿਣਾ ਇਹਨੂੰ, ਘਰ 11ਵਾਂ, 11ਵਾਂ ਉਚਾਰਨ ਕਰਨਾ। ਮਹੱਲਾ ਪੰਜਵਾਂ, ਰਾਗ ਆਸਾ ਘਰ 11ਵੇਂ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਤੇ ਸਤਿਗੁਰ ਦੀ ਕਿਰਪਾ ਦੇ ਨਾਲ ਮਿਲਦਾ ਹੈ। ਨਟੂਆ ਭੇਖ ਦਿਖਾਵੈ ਬਹੁ ਬਿਧ, ਦਿਖਾਵੇ ਨਹੀਂ ਪੜ੍ਹ ਦੇਣਾ, ਦਿਖਾਵੈ ਦਲਾਵਾਂ ਦੇ ਨਾਲ ਉਚਾਰਨ ਕਰਨਾ। ਜੈਸਾ ਹੈ ਉਹ ਤੈਸਾ ਰੇ, ਉਹ ਨਹੀਂ ਕਹਿਣਾ, ਹਾਹੇ ਔਂਕੜ ਜਿਹੜਾ ਉਚਾਰਨ ਨਾਲ ਹੋਵੇਗਾ, ਉਹ ਤੈਸਾ ਰੇ। ਬਹੁ ਰੂਪੀਆ ਕਈ ਕਿਸਮ ਦੇ ਸਾਂਗ ਬਣਾ ਕਰਕੇ ਲੋਕਾਂ ਨੂੰ ਵਿਖਾਉਂਦਾ ਹੈ, ਪਰ ਆਪਣੇ ਅੰਦਰੋਂ ਉਹ ਜਿਹੋ ਜਿਹਾ ਹੁੰਦਾ ਹੈ ਉਹੋ ਜਿਹਾ ਹੀ ਰਹਿੰਦਾ ਹੈ। ਜੇ ਉਹ ਰਾਜਿਆਂ ਰਾਣਿਆਂ ਦੇ ਸਾਂਗ ਵੀ ਬਣਾ ਦਿਖਾਵੇ ਤਾਂ ਵੀ ਉਹ ਕੰਗਾਲ ਦਾ ਕੰਗਾਲ ਹੀ ਰਹਿੰਦਾ ਹੈ। ਸਤਿਗੁਰੂ ਜੀ ਅੱਗੇ ਬਚਨ ਕਰਦੇ ਨੇ, ਅਨਕ ਜੋਨ ਅਨੂ ਅਨੇਕ ਨਹੀਂ ਪੜ੍ਹਨਾ ਸੰਗਤ ਜੀ, ਅਨਕ ਅਨਕ ਜੋਨ ਭਰਮਿਓ ਭਰਮ ਭੀਤਰ, ਸੁਖ ਹੈ ਨਾਹੀ ਪਰਵੇਸਾ ਰੇ। ਇਸੇ ਤਰ੍ਹਾਂ ਜੀਵ ਮਾਇਆ ਦੀ ਭਟਕਣਾ ਦੇ ਵਿੱਚ ਫਸ ਕਰਕੇ ਅਨੇਕਾਂ ਜੂਨਾਂ ਵਿੱਚ ਭੌਂਦਾ ਫਿਰਦਾ ਹੈ। ਅੰਤਰ ਆਤਮੇ ਸਦਾ ਦੁਖੀ ਰਹਿੰਦਾ ਹੈ, ਸੁੱਖ ਦੇ ਵਿੱਚ ਉਸ ਦਾ ਪ੍ਰਵੇਸ਼ ਨਹੀਂ ਹੁੰਦਾ। ਨਾਲ ਆਪਾਂ ਸੰਗਤ ਜੀ ਅਰਥ ਵੀ ਕਰ ਰਹੇ ਹਾਂ ਤੇ ਗੁਰਬਾਣੀ ਦਾ ਉਚਾਰਨ ਵੀ ਸਿੱਖ ਰਹੇ ਹਾਂ। ਅੱਗੇ ਸਤਿਗੁਰੂ ਜੀ ਬਚਨ ਕਰ ਰਹੇ, ਸਾਜਣ ਸੰਤ ਹਮਾਰੇ ਮੀਤਾ, ਬਿਨ ਹਰ ਹਰ ਆਨੀਤਾ ਰੇ। ਹੁਣ ਸੰਗਤ ਜੀ ਇਸ ਨੂੰ ਆਨੀਤਾ ਨਹੀਂ ਕਹਿਣਾ, ਆ ਨੀਤਾ ਐੜਾ ਸੰਬੰਧਕ ਲਾਉਣਾ, ਆ ਨੀਤਾ ਰੇ। ਹੇ ਸੰਤ ਜਨੋ, ਹੇ ਸੱਜਣੋ, ਹੇ ਮੇਰੇ ਮਿੱਤਰੋ, ਜਗਤ ਵਿੱਚ ਜੋ ਕੁਝ ਵੀ ਦਿਸ ਰਿਹਾ ਹੈ, ਪਰਮਾਤਮਾ ਤੋਂ ਬਿਨਾਂ ਹੋਰ ਸਭ ਕੁਝ ਨਾਸਵੰਤ ਹੈ। ਦਿਸਦੇ ਪਸਾਰੇ ਦੇ ਨਾਲ ਮੋਹ ਪਾਇਆ ਦੁੱਖ ਹੀ ਪ੍ਰਾਪਤ ਹੋਵੇਗਾ। ਸਾਧ ਸੰਗ ਮਿਲ ਹਰ ਗੁਣ ਗਾਏ, ਇਹੋ ਜਨਮ ਪਦਾਰਥ ਜੀਤਾ ਰੇ। ਰਾਰਾ ਜਿਹੜਾ ਰਾਰੇ ਨੂੰ ਰੇ ਲਾਂ ਲੱਗੀ ਏ, ਇਹ ਵੱਖਰੇ ਪਾਠ ਨੇ, ਜੀਤਾ ਰੇ।
ਰਹਾਉ। ਜਿਸ ਮਨੁੱਖ ਨੇ ਸਾਧ ਸੰਗਤ ਵਿੱਚ ਮਿਲ ਕਰਕੇ ਪਰਮਾਤਮਾ ਦੇ ਗੁਣ ਗਾਣੇ ਸ਼ੁਰੂ ਕਰ ਦਿੱਤੇ ਹਨ, ਕਹਿੰਦੇ ਉਸ ਨੇ ਇਹ ਕੀਮਤੀ ਮਨੁੱਖਾ ਜਨਮ ਜਿੱਤ ਲਿਆ, ਸਫਲਾ ਕਰ ਲਿਆ ਹੈ। ਤ੍ਰੈ ਗੁਣ ਮਾਇਆ ਬ੍ਰਹਮ ਕੀ ਕੀਨੀ, ਕਹੋ ਕਵਣ ਬਿਧ ਤਰੀਐ ਰੇ, ਤਰੀਐ ਰੇ। ਰਾਰਾ ਜਿਹੜਾ ਵੱਖਰਾ ਹੈ, ਕੀਨੀ ਭਾਰਾ ਪਾਠ ਹੈ ਕੀਨੀ। ਪਰਮਾਤਮਾ ਦੀ ਪੈਦਾ ਕੀਤੀ ਹੋਈ ਇਹ ਤ੍ਰੈਗੁਣੀ ਮਾਇਆ ਮਾਨੋ ਇੱਕ ਸਮੁੰਦਰ ਹੈ। ਇਸ ਵਿੱਚੋਂ ਦੱਸੋ ਕਿਸ ਤਰ੍ਹਾਂ ਕਹਿੰਦੇ ਪਾਰ ਲੰਘ ਸਕੀਦਾ। ਅੱਗੇ ਸਤਿਗੁਰੂ ਜੀ ਬਚਨ ਕਰਦੇ ਨੇ, ਘੂਮਣ ਘੇਰ ਅਗਾਹ ਅਗਾਖਰੀ, ਗੁਰ ਸਬਦੀ ਪਾਰ ਉਤਰੀਐ ਰੇ। ਹੁਣ ਸੰਗਤ ਜੀ ਕਈ ਸੰਗਤਾਂ ਪੜ੍ਹ ਜਾਂਦੀਆਂ ਉਤਰੀਐ ਰੇ, ਉਤਰੀਐ ਨਹੀਂ ਪੜ੍ਹਨਾ ਸੰਗਤ ਜੀ। ਜਿਹੜਾ ਐੜੇ ਨੂੰ ਦੁਲਾਵਾਂ ਲੱਗੀਆਂ ਇਹ ਵੱਖਰੀਆਂ ਕਰਨੀਆਂ, ਸੰਬੰਧਕ ਲਾ ਕੇ ਉਚਾਰਨ ਕਰਨਾ। ਊੜੇ ਔਂਕੜ ਉੱਤੇ ਅਧਕ ਲੱਗੇਗਾ, ਉੱਤੇ ਅਧਕ ਲਾ ਕੇ ਤੱਤਾ ਰਾਰੇ ਨੂੰ ਬਿਹਾਰੀ ਉਤਰੀ, ਉਤਰੀਐ ਰੇ, ਉਤਰੀਐ ਨਹੀਂ ਪੜ੍ਹਨਾ, ਉਤਰੀਐ ਰੇ, ਉਤਰੀਐ ਰੇ, ਇਸ ਤਰ੍ਹਾਂ ਉਚਾਰਨ ਕਰਨਾ। ਇਸ ਵਿੱਚ ਅਨੇਕਾਂ ਵਿਕਾਰਾਂ ਦੀਆਂ ਘੁੰਮਣ ਘੇਰੀਆਂ ਪੈ ਰਹੀਆਂ ਹਨ। ਇਹ ਅਥਾਹ ਹੈ, ਇਸ ਵਿੱਚੋਂ ਪਾਰ ਲੰਘਣਾ ਬਹੁਤ ਔਖਾ ਹੈ। ਤੇ ਹੇ ਭਾਈ, ਗੁਰੂ ਦੇ ਸ਼ਬਦ ਦੀ ਰਾਹੀਂ ਇਸ ਵਿੱਚੋਂ ਪਾਰ ਲੰਘ ਸਕੀਦਾ। ਖੋਜਤ ਖੋਜਤ ਖੋਜ ਵਿਚਾਰਿਓ, ਤਤ ਨਾਨਕ ਇਹੋ ਜਾਣਾ ਰੇ। ਸਤਿਗੁਰੂ ਜੀ ਬਚਨ ਕਰਦੇ ਨੇ, ਹੇ ਨਾਨਕ, ਜਿਸ ਮਨੁੱਖ ਨੇ ਸਾਧ ਸੰਗਤ ਵਿੱਚ ਮਿਲ ਕੇ ਖੋਜ ਕਰਦਿਆਂ ਵਿਚਾਰ ਕੀਤੀ, ਉਸਨੇ ਇਹ ਅਸਲੀਅਤ ਸਮਝ ਲਈ ਹੈ ਕਿ ਪਰਮਾਤਮਾ ਦਾ ਨਾਮ ਜੋ ਸਾਰੇ ਗੁਣਾਂ ਦਾ ਖਜ਼ਾਨਾ ਹੈ। ਸਿਮਰਤ ਨਾਮ ਨਿਧਾਨ ਨਿਰਮੋਲਕ, ਸਿਮਰਤ ਨਾਮ ਨਿਧਾਨ ਨਿਰਮੋਲਕ, ਮਨ ਮਾਨਕ ਪਤਿਆਨਾ ਰੇ, ਪਤਿਆਨਾ ਰੇ। ਕਹਿੰਦੇ ਜਿਸ ਦੇ ਬਰਾਬਰ ਦੇ ਮੁੱਲ ਦੀ ਹੋਰ ਕੋਈ ਸ਼ੈ ਨਹੀਂ ਹੈ। ਸਿਮਰਿਆ ਮਨ ਮੋਤੀ ਵਰਗਾ ਕੀਮਤੀ ਬਣ ਜਾਂਦਾ ਹੈ ਤੇ ਪਰਮਾਤਮਾ ਦੇ ਸਿਮਰਨ ਦੇ ਵਿੱਚ ਗਿੱਝ ਜਾਂਦਾ ਹੈ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਵੀ ਸਿੱਖ ਲਿਆ ਹੈ, ਨਾਲ ਅਰਥ ਵੀ ਸਰਵਣ ਕੀਤੇ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।